ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡੇ ਪਰਿਵਾਰਾਂ ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਅੱਜ ਦੀ ਜਿਹੜੀ ਵੀਡੀਓ ਹੈ ਉਹ ਵਾਹਿਗੁਰੂ ਜੀ ਤੇ ਤੁਹਾਡੇ ਭਰੋਸੇ ਨੂੰ ਹੋਰ ਵੀ ਪੱਕਾ ਕਰਨ ਵਾਸਤੇ ਹੈ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਜਿਨ੍ਹਾਂ ਦਾ ਵੀ ਮਨ ਡੋਲਦਾ ਵੀ ਹਾਂ ਸਾਡੇ ਇਹ ਕਾਰਜ ਨਹੀਂ ਹੋਣਗੇ, ਵਾਹਿਗੁਰੂ ਜੀ ਤੇ ਇੱਕ ਵਾਰੀ ਭਰੋਸਾ ਰੱਖ ਕੇ ਸਾਰਾ ਕੁਝ ਵਾਹਿਗੁਰੂ ਜੀ ਤੇ ਛੱਡ ਕੇ ਦੇਖੋ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜਿਹੜੇ ਕਾਰਜ ਤੁਹਾਨੂੰ ਇਹ ਸੀਗਾ ਵੀ ਤੁਹਾਡੇ ਵਾਸਤੇ ਉਹ ਪਹਾੜ ਬਣੇ ਖੜੇ ਸੀ, ਉਹ ਕਦੋਂ ਤੁਹਾਡੇ ਪੂਰੇ ਹੋ ਗਏ। ਅੱਜ ਮੈਂ ਤੁਹਾਨੂੰ ਸ਼ੁਰੂ ਤੋਂ ਇੱਕ ਛੋਟੀ ਜਿਹੀ ਹੈ ਨਾ ਗੱਲ ਦੱਸਣ ਲੱਗੀ ਹਾਂ। ਸਾਡੇ ਗੁਆਂਢ ਦੇ ਵਿੱਚ ਹੀ ਇਹ ਗੱਲ ਵਾਪਰੀ ਹੈਗੀ। ਪਹਿਲਾਂ ਉਹ ਬੜੇ ਸਾਧੂ ਪਖੰਡੀਆਂ ਕੋਲੇ ਜਿਹੜੇ ਹੈਗੇ ਨੇ ਉਹਨਾਂ ਕੋਲੇ ਜਾਂਦੇ ਹੁੰਦੇ ਸੀ, ਜਿਹੜੇ ਆਪਦੇ ਆਪ ਨੂੰ ਅੱਜ ਕੱਲ੍ਹ ਹਨਾ ਬਾਬੇ ਕਹਾਉਂਦੇ ਆ, ਬਹੁਤ ਜਾਂਦੇ ਹੁੰਦੇ ਆ ਹਨਾ, ਹੁਣ ਵੀ ਜਾਂਦੇ ਨੇ ਚਲੋ ਵੀ, ਪਰ ਜਾਂਦੇ ਹੁੰਦੇ ਸੀ ਜ਼ਿਆਦਾ। ਤੇ ਉਹਨਾਂ ਦਾ ਘਰ ਸੀਗਾ ਜਿਹੜਾ ਬਿਲਕੁਲ ਤੁਸੀਂ ਲਾ ਲਓ ਵੀ ਦੋ ਟਾਈਮ ਦੀ ਰੋਟੀ ਵੀ ਮੁਸ਼ਕਿਲ ਸੀ। ਘਰ ਹੈ ਬਿਲਕੁਲ ਕੱਚਾ ਪੱਕਾ, ਜਿੱਦਾਂ ਕਿ ਬਸ ਗਰੀਬਾਂ ਦਾ ਆਪਣਾ ਹੁੰਦਾ ਹੈ ਨਾ, ਉਦਾਂ ਦੀ ਹੀ ਗੱਲ। ਸਾਰਾ ਦਿਨ ਬਿਮਾਰੀ, ਕਦੇ ਆਸ ਚੀਜ਼ ਦਾ ਆਪਰੇਸ਼ਨ ਹੋ ਗਿਆ, ਕਦੇ ਉਸ ਚੀਜ਼ ਦਾ ਆਪਰੇਸ਼ਨ ਹੋ ਗਿਆ। ਬੱਚੇ ਨੇ ਉਹ ਵੀ ਕੋਈ ਨਾ ਕੋਈ ਜ਼ਮੀਨ ਜਾਇਦਾਦ ਨਹੀਂ, ਕਿਉਂਕਿ ਉਹ ਉਹਨਾਂ ਦੀ ਜਿਹੜੀ ਚਾ ਮਤਲਬ ਕਿ ਕਾਸਟ ਹੈ ਉਹ ਵੀ ਥੋੜ੍ਹੀ ਜਿਹੀ, ਤੇ ਉਹ ਇੰਨਾ ਥੱਕ ਹਾਰ ਗਏ, ਜਦੋਂ ਕੋਈ ਰਸਤਾ ਨਾ ਮਿਲਿਆ ਤਾਂ ਉਹਨਾਂ ਨੂੰ ਕੋਈ ਮਹਾਂਪੁਰਸ਼ਾਂ ਵੱਲੋਂ ਕਹਿੰਦੇ ਵਾਹਿਗੁਰੂ ਜੀ ਜਦੋਂ ਹਨਾ ਸੋਝੀ ਬਖਸ਼ਦੇ ਨੇ ਉਦੋਂ ਹੀ ਸੋਝੀ ਆਉਂਦੀ ਆ। ਜਦੋਂ ਕਹਿੰਦੇ ਕਰਮਾਂ ਦੇ ਵਿੱਚ ਹਨਾ ਭਾਗਾਂ ਦੇ ਵਿੱਚ ਲਿਖਿਆ ਹੁੰਦਾ ਉਦੋਂ ਫਿਰ ਸਾਰਾ ਕੁਝ ਮਿਲ ਜਾਂਦਾ ਹੈਗਾ। ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਪੰਜ ਸੁਖਮਨੀ ਸਾਹਿਬ ਦੇ ਪਾਠ ਘਰ ਦੇ ਵਿੱਚ ਕਰਵਾਓ। ਦੇਖੋ ਗਰੀਬੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਗੱਲ ਮੰਨੀ, ਜਦ ਕਿ ਉਹਨਾਂ ਨੂੰ ਹਨਾ ਸਵੇਰੇ ਸ਼ਾਮ ਦਾ ਆਪਦਾ ਜਿਹੜੀ ਰੋਟੀ ਸੀਗੀ ਉਹ ਵੀ ਬਹੁਤ ਮੁਸ਼ਕਿਲ ਨਾਲ ਚੱਲਦੀ ਸੀ। ਤੇ ਪੰਜ ਤੁਸੀਂ ਹਨਾ ਮੱਸਿਆ ਸ੍ਰੀ ਅੰਮ੍ਰਿਤਸਰ ਸਾਹਿਬ ਜਾਓ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਹਨਾ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਤੇ ਅੰਮ੍ਰਿਤਸਰ ਸਾਹਿਬ ਜਾਂਦੇ ਰਹੇ। ਤੁਸੀਂ ਯਕੀਨ ਮੰਨਿਓ ਚਾਰ ਪੰਜ ਮਹੀਨਿਆਂ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਦਾ ਵਿਆਹ ਵੀ ਹੋ ਗਿਆ ਤੇ ਘਰ-ਬਾਰ ਵੀ ਵਧੀਆ ਚੱਲਣ ਲੱਗ ਗਿਆ ਤੇ ਪਰਿਵਾਰ ਨੇ ਵਿਆਹ ਜਿਹੜਾ ਕੀਤਾ ਉਹ ਵੀ ਬਹੁਤ ਸੋਹਣਾ ਕੀਤਾ। ਦੇਖੋ ਇਹ ਵਾਹਿਗੁਰੂ ਜੀ ਦੀ ਮਹਿਮਾ ਹੈਗੀ। ਇਹ ਕੋਈ ਵੀ ਇਦਾਂ ਦੀ ਗੱਲ ਨਹੀਂ ਹੁੰਦੀ ਵੀ ਮੈਂ ਤੁਹਾਨੂੰ ਹਨਾ ਕਿਤੋਂ ਵੀ ਦੱਸਦੀ, ਕਿਉਂਕਿ ਜਿਹੜੀਆਂ ਮੇਰੇ ਨਾਲ ਬੀਤੀਆਂ ਹੁੰਦੀਆਂ ਨੇ ਮੈਂ ਜ਼ਿਆਦਾਤਰ ਤੁਹਾਨੂੰ ਉਹੀ ਚੀਜ਼ਾਂ ਦੱਸਦੀ ਹੁੰਦੀ ਹਾਂ। ਜਿੰਨਾ ਚਿਰ ਮੈਨੂੰ ਹਨਾ, ਕਿਉਂਕਿ ਮੈਨੂੰ ਭਰੋਸਾ ਹੈ, ਯਕੀਨ ਹੈ, ਮੈਂ ਖੁਦ ਹੰਢਾਇਆ ਹੱਡਾਂ ਤੇ, ਮੈਂ ਤੁਹਾਡੇ ਨਾਲ ਆਪਦੀ ਜੀਵਨ ਦੀਆਂ ਸਾਰੀਆਂ ਗੱਲਾਂ ਸਾਂਝੀਆਂ ਕਰ ਚੁੱਕੀ ਹਾਂ। ਚਲੋ ਕੁਝ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਕਿ ਕਹਿੰਦੇ ਹੁੰਦੇ ਨੇ ਵੀ ਮੈਂ ਮੁੱਠੀ ਬੰਦ ਰੱਖੀ ਹੈਗੀ, ਅਗਰ ਮੈਂ ਉਹ ਮੁੱਠੀ ਨੂੰ ਖੋਲਦਾ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ। ਜਿਹੜੇ ਦੁੱਖ ਸੁੱਖ ਹੁੰਦੇ ਆ ਨਾ, ਉਹ ਆਪਣੀ ਜ਼ਿੰਦਗੀ 'ਚ ਆਪਣੇ ਕਰਮਾਂ ਕਰਕੇ ਹੀ ਆਉਂਦੇ ਆ। ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਗੁਰਸਿੱਖ ਹੋਣਗੇ ਹਨਾ, ਜ਼ਿਆਦਾਤਰ ਉਹਨਾਂ ਤੇ ਨਾ ਕਸ਼ਟ ਬਹੁਤ ਆਉਂਦੇ ਆ। ਕਿਉਂ ਆਉਂਦੇ ਆ? ਕਿਉਂਕਿ ਵਾਹਿਗੁਰੂ ਜੀ ਉਹਨਾਂ ਦੇ ਕਸ਼ਟ ਨੇ ਜਿਹੜੇ ਉਹ ਇੱਥੇ ਹੀ ਕੱਟ ਦਿੰਦੇ ਆ। ਇਹ ਜਿਹੜਾ ਜਿੱਦਾਂ ਕਿ ਪਹਿਲਾਂ ਤ੍ਰੇਤੇ ਯੁੱਗ ਦੇ ਵਿੱਚ ਹੁੰਦਾ ਸੀ, ਜੇ ਕਹਿੰਦੇ ਦਾਦਾ ਕਰਦਾ ਹੁੰਦਾ ਸੀ ਤਾਂ ਪੋਤਾ ਭਰਦਾ ਹੁੰਦਾ ਸੀ। ਕੋਈ ਵੀ ਪਾਪ ਅਗਰ ਦਾਦਾ ਕਰਦਾ ਸੀ ਤਾਂ ਪੋਤਾ ਉਹਨੂੰ ਭਰਦਾ ਸੀ। ਫਿਰ ਸਤਯੁਗ ਦੇ ਵਿੱਚ ਕਹਿੰਦੇ ਜਦੋਂ ਪਿਓ ਕਰਦਾ, ਸੌਰੀ ਦਾਦਾ ਕਰਦਾ ਸੀ ਤਾਂ ਪੁੱਤ ਭੁਗਤਦਾ ਸੀ। ਪਰ ਕਲਯੁਗ ਦਾ ਸਿਧਾਂਤ ਇਹ ਹੈ ਕਿ ਜੇ ਤੂੰ ਇਹ ਹੱਥ ਕਰੇਗਾ ਤਾਂ ਇਹੀ ਭਰੂਗਾ ਤੇ ਇਹ ਹੱਥ ਕਰੇਗਾ ਤਾਂ ਇਹੀ ਭਰੂਗਾ। ਕਦੇ ਵੀ ਹੈ ਨਾ ਇੱਕ ਦੂਜੇ ਨੂੰ ਦੋਸ਼ ਦੇਣਾ ਨਹੀਂ ਚਾਹੀਦਾ। ਕਦੇ ਵੀ ਵਾਹਿਗੁਰੂ ਜੀ ਨੂੰ ਨਾ ਕਹੋ ਵੀ ਵਾਹਿਗੁਰੂ ਜੀ ਤੁਸੀਂ ਮੇਰੇ ਨਾਲ ਇਹ ਕੀ ਕੀਤਾ, ਤੁਸੀਂ ਮੈਨੂੰ ਕੁਛ ਨਹੀਂ ਦਿੱਤਾ, ਤੁਸੀਂ ਮੈਨੂੰ ਹਨਾ ਵੀ ਇਦਾਂ ਗਰੀਬੀ ਦਿੱਤੀ, ਮੇਰਾ ਪਤੀ ਨਸ਼ੇੜੀ ਹੈ ਜਾਂ ਮੇਰੀ ਪਤਨੀ ਇਸ ਤਰੀਕੇ ਦੀ ਹੈਗੀ, ਕਿਉਂਕਿ ਇਹ ਆਪਣਾ ਹੀ ਬੀਜਿਆ ਹੈ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜਿਹੜੇ ਆਪਾਂ ਕਰ ਰਹੇ ਹਾਂ ਕਰਮ, ਉਹਨਾਂ ਦੇ ਹੀ ਫਲ ਆਪਾਂ ਭੋਗ ਰਹੇ ਹਾਂਗੇ। ਇੱਕ ਇੰਨਾ ਕਹਿ ਵੀ ਆਪਾਂ ਨੂੰ ਇਨਸਾਨ ਜੂਨੀ ਦੇ ਵਿੱਚ ਸੋਝੀ ਬਖਸ਼ੀ ਹੈਗੀ ਵੀ ਆਪਾਂ ਇਹ ਕਰਮਾਂ ਨੂੰ ਇੱਥੇ ਹੀ ਮਿਟਾ ਸਕਦੇ ਹਾਂਗੇ, ਅੱਗੇ ਜਾ ਕੇ ਆਪਾਂ ਨੂੰ ਉਹ ਦੁੱਖ ਭੋਗਣਾ ਨਾ ਪਵੇ। ਜਿਵੇਂ ਕਿ ਹੁਣ ਆਪਣੇ ਬੱਚੇ ਨੇ, ਆਪਾਂ ਉਹਨਾਂ ਨੂੰ ਸਵੇਰੇ ਦੋ ਦੋ ਵਜੇ ਤਿੰਨ ਤਿੰਨ ਵਜੇ ਕਹਿਣਾ ਵੀ ਉੱਠ ਕੇ ਪੜ੍ਹੋ, ਹੈਂ ਦਿਨੇ ਆਪਾਂ ਸਾਰਾ ਦਿਨ ਕਹੀ ਜਾਂਦੇ ਹਾਂ ਵੀ ਪੜ੍ਹ ਲੈ, ਵੀ ਤੂੰ ਐਂ ਕਰ ਲੈ, ਤੂੰ ਆਹ ਪੇਪਰ ਦੇ ਆ, ਤੂੰ ਆਹ ਹਨਾ ਕਰ ਲੈ। ਜੇਠ ਹਾੜ ਜੂਨ ਜੁਲਾਈ ਦੇਖੋ ਕਿੰਨੀ ਗਰਮੀ, ਅੱਗੇ ਵੀ ਹੁਣ ਨਵੰਬਰ ਦਸੰਬਰ ਜਨਵਰੀ ਦੇ ਵਿੱਚ ਕਿੰਨੀ ਠੰਡ ਹੋਊਗੀ। ਆਪਾਂ ਬੱਚਿਆਂ ਨੂੰ ਧੱਕੇ ਨਾਲ ਸਕੂਲ ਭੇਜਦੇ ਹਾਂ ਨਾ ਵੀ ਅੱਗੇ ਜਾ ਕੇ ਇਹ ਜ਼ਿੰਦਗੀ ਦੇ ਵਿੱਚ ਕੁਛ ਬਣ ਜਾਣ। ਕਿਹੜੇ ਮਾਂ-ਬਾਪ ਦਾ ਜੀ ਕਰਦਾ ਵੀ ਆਪਣੇ ਬੱਚੇ ਨੂੰ ਦੁੱਖ ਦੇਵੇ? ਤੇ ਇਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੇ ਉਹਨਾਂ ਦਾ ਕਿਹੜਾ ਮਨ ਕਰਦਾ ਵੀ ਆਪਾਂ ਨੂੰ ਹਨਾ ਦੁੱਖ ਦੇਣ। ਅਗਰ ਕਹਿੰਦੇ ਵਾਹਿਗੁਰੂ ਜੀ ਤੁਹਾਨੂੰ ਦੁੱਖ ਦਿੰਦੇ ਨੇ, ਤੂੰ ਸ਼ੁਕਰਾਨਾ ਕਰਕੇ ਹੇ ਵਾਹਿਗੁਰੂ ਜੀ ਕਮ ਸੇ ਕਮ ਤੁਹਾਨੂੰ ਮੈਂ ਯਾਦ ਤਾਂ ਹਾਂ। ਅੱਜ ਤੁਸੀਂ ਮੈਨੂੰ ਦੁੱਖ ਦਿੱਤੇ ਨੇ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਸੁੱਖ ਵੀ ਦੇਵੋਗੇ। ਕਿਉਂਕਿ ਜਿਵੇਂ ਬੱਚੇ ਨੂੰ ਆਪਾਂ ਅੱਜ ਹਨਾ ਘੂਰ ਕੇ ਕੁੱਟ ਕੇ ਪੜ੍ਹਾ ਰਹੇ ਹਾਂਗੇ, ਅੱਗੇ ਜਾ ਕੇ ਉਹ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਊਗਾ ਹਨਾ, ਕੋਈ ਅਫਸਰ ਬਣ ਜਾਊਗਾ, ਫਿਰ ਨਾਲੇ ਤਾਂ ਉਹ ਖੁਦ ਸੁਖੀ ਨਾਲੇ ਮਾਂ-ਬਾਪ ਸੁਖੀ। ਕਿਉਂਕਿ ਵਾਹਿਗੁਰੂ ਜੀ ਨੂੰ ਪਤਾ ਹੁੰਦਾ ਹੈ ਵੀ ਇਸ ਚੀਜ਼ ਦੀ ਜਦੋਂ ਹਨਾ, ਜਿੱਦਾਂ ਕਿ ਆਪਾਂ ਨੂੰ ਮਾਂ-ਬਾਪ ਨੂੰ ਪਤਾ ਹੈ ਵੀ ਇਸ ਚੀਜ਼ ਦੀ ਬੱਚੇ ਨੂੰ ਹੁਣ ਲੋੜ ਹੈ ਜਾਂ ਗਾਹਾਂ ਲੋੜ ਹੈਗੀ, ਇਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੂੰ ਵੀ ਪਤਾ ਹੈ ਵੀ ਕਦੋਂ ਮੇਰੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਹੈ, ਉਸੇ ਟਾਈਮ ਹੀ ਦਿੰਦਾ ਹੈਗਾ। ਕਿਉਂਕਿ ਇੱਕ ਟਾਈਮ ਹਨਾ ਕਰਮਾਂ ਤੇ ਮਾਇਆ ਦੀ ਆਪਸ ਦੇ ਵਿੱਚ ਬਹਿਸ ਹੋ ਗਈ। ਮਾਇਆ ਕਹਿੰਦੀ ਵੀ ਮੈਂ ਇੱਕ ਕੋਈ ਇਨਸਾਨ ਸੀਗਾ, ਮਾਇਆ ਕਹਿੰਦੀ ਮੈਨੂੰ ਅਮੀਰ ਕਰ ਦੂੰ। ਕਿ ਕਹੇ ਮਾਇਆ ਕਹਿੰਦੀ ਵੀ ਮੈਂ ਇਸ ਨੂੰ ਅਮੀਰ ਕਰ ਦੂੰਗੀ, ਕਹਿੰਦੀ ਇਹ ਵਿਚਾਰਾ ਕਹਿੰਦੀ ਕਿੰਨਾ ਗਰੀਬ ਹੈ। ਪਰ ਜਿਹੜੇ ਕਰਮ ਸੀਗੇ, ਜਿਹੜੇ ਭਾਗ ਸੀਗੇ ਉਹਦੇ, ਉਹ ਕਹਿੰਦੇ ਵੀ ਹਜੇ ਇਹਦਾ ਸਮਾਂ ਨਹੀਂ ਹੈਗਾ ਵੀ ਇਹ ਅਮੀਰ ਹੋ ਜੇ। ਉਹ ਕਹਿੰਦੇ ਵੀ ਨਹੀਂ, ਕਿਉਂ ਨਹੀਂ ਹੈਗਾ? ਮਾਇਆ ਇੱਕ ਅਜਿਹਾ ਰੂਪ ਧਾਰ ਕਰ ਲੈਂਦੀ ਹੈ ਕਿ ਉਸ ਨੂੰ ਨਾ ਇੱਕ ਹੀਰਾ ਲੱਭਣ ਲਈ ਮਤਲਬ ਕਿ ਮੂਹਰੇ ਸਿੱਟ ਦਿੰਦੀ ਹੈ, ਉਹਨੂੰ ਹੀਰਾ ਲੱਭ ਜਾਂਦਾ। ਉਹ ਹੀਰਾ ਲੱਭ ਕੇ ਆਪਣੀ ਮਤਲਬ ਕਿ ਇੱਕ ਪੱਲੇ ਦੇ ਨਾਲ ਇਸ ਤਰੀਕੇ ਨਾਲ ਬੰਨ੍ਹ ਲੈਂਦਾ ਹੈ ਨਾ। ਬੰਨ੍ਹ ਕੇ ਉਹ ਨਦੀ ਤੇ ਪਾਣੀ ਪੀਣ ਜਾਂਦਾ, ਜਿਹੜਾ ਉਹ ਹੀਰਾ ਹੁੰਦਾ ਉਹ ਖੁੱਲ੍ਹ ਕੇ ਨਦੀ ਦੇ ਵਿੱਚ ਡਿੱਗ ਜਾਂਦਾ। ਉਹ ਫੇਰ ਉਹਦੇ ਦਾ ਉਹਦੇ ਦੂਸਰੇ ਦਿਨ ਉਹ ਫੇਰ ਜੰਗਲ ਦੇ ਵਿੱਚ ਲੱਕੜਾਂ ਚੁਗਣ ਆ ਜਾਂਦਾ। ਤੇ ਮਾਇਆ ਕਹਿੰਦੀ ਵੀ ਇਹ ਫੇਰ ਆ ਗਿਆ। ਉਹਨੂੰ ਜਾ ਕੇ ਫੇਰ ਪੁੱਛਦੀ ਹੈ ਵੀ ਕੀ ਗੱਲ ਕੀ ਹੋ ਗਈ? ਕਹਿੰਦੀ ਵੀ ਤੈਨੂੰ ਕੱਲ੍ਹ ਇੱਕ ਹੀਰਾ ਲੱਭਿਆ ਸੀ ਵੀ ਉਹ ਕਿੱਥੇ? ਉਹ ਕਹਿੰਦਾ ਵੀ ਇਸ ਤਰੀਕੇ ਦੇ ਨਾਲ ਉਹ ਪਾਣੀ ਦੇ ਵਿੱਚ ਡਿੱਗ ਗਿਆ ਤੇ ਮੈਂ ਘਰ ਦਾ ਗੁਜ਼ਾਰਾ ਤਾਂ ਕਰਨਾ ਹੀ। ਤੇ ਫਿਰ ਉਹ ਮਾਇਆ ਉਹਨੂੰ ਇੱਕ ਹਾਰ ਦੇ ਦਿੰਦੀ ਹੈ। ਉਹ ਕਹਿੰਦੇ ਵੀ ਲੈ ਤੂੰ ਆਹ ਹਾਰ ਲੈ ਜਾ, ਤੂੰ ਇਸ ਨੂੰ ਲਿਜਾ ਕੇ ਵੇਚ ਦੀਂ, ਤੇਰੇ ਸਾਰੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਚੱਲੂਗਾ। ਉਹ ਕਹਿੰਦਾ ਵੀ ਠੀਕ ਹੈ। ਉਹ ਜਾਂਦਾ ਹੈ, ਜਾਂਦੇ ਜਾਂਦੇ ਕਿਤੇ ਰਸਤੇ ਦੇ ਵਿੱਚ ਉਹਨੂੰ ਠੋਕਰ ਲੱਗਦੀ ਹੈ, ਜਿਹੜਾ ਉਹ ਹਾਰ ਸੀਗਾ ਉਹ ਡਿੱਗ ਜਾਂਦਾ ਹੈ ਤੇ ਉਹਨੂੰ ਇੱਕ ਜਿਹੜਾ ਬਾਜ ਹੁੰਦਾ, ਜਿੱਦਾਂ ਚੀਲ ਹੁੰਦੀ ਹੈ, ਉਹ ਚੱਕ ਕੇ ਲੈ ਜਾਂਦੀ ਹੈ। ਫਿਰ ਉਦਾਸ ਹੋ ਕੇ ਤੀਜੇ ਦਿਨ ਫੇਰ ਜੰਗਲ ਦੇ ਵਿੱਚ ਆ ਜਾਂਦਾ। ਮਾਇਆ ਕਹਿੰਦੀ ਮੈਂ ਤੈਨੂੰ ਕੱਲ੍ਹ ਹਾਰ ਦਿੱਤਾ ਸੀਗਾ ਵੀ ਤੂੰ ਫੇਰ ਆ ਗਿਆ। ਉਹ ਕਹਿੰਦਾ ਵੀ ਮੇਰੇ ਕੋਲੇ ਜਿਹੜਾ ਤੁਸੀਂ ਹਾਰ ਦਿੱਤਾ ਸੀਗਾ ਵੀ ਉਹ ਮੇਥੋਂ ਡਿੱਗ ਗਿਆ ਤੇ ਉਹਨੂੰ ਇੱਕ ਜਾਨਵਰ ਚੱਕ ਕੇ ਲੈ ਗਿਆ। ਫਿਰ ਉਹ ਇੱਕ ਮਾਇਆ ਦੀ ਪੈਸਿਆਂ ਦੀ ਨਾ ਗੁਥਲੀ ਉਹਨੂੰ ਦੇ ਦਿੰਦੀ ਹੈ। ਉਹ ਕਹਿ ਦਿੰਦੀ ਹੈ ਵੀ ਤੂੰ ਆਹ ਲੈ ਜਾ, ਵੀ ਇਹਦੇ ਨਾਲ ਹੁਣ ਨਾ ਤੂੰ ਜੰਗਲ ਦੇ ਵਿੱਚ ਆਈਂ, ਵੀ ਕਿਤੇ ਰਸਤੇ ਦੇ ਵਿੱਚ ਰੁਕੀਂ ਵੀ ਨਾ। ਉਹ ਕਹਿੰਦਾ ਵੀ ਠੀਕ ਹੈ, ਹੁਣ ਮੈਂ ਰਸਤੇ ਦੇ ਵਿੱਚ ਕਿਤੇ ਨਹੀਂ ਰੁਕਦਾ। ਉਹ ਜਾਂਦਾ, ਆਪਦੇ ਘਰੇ ਜਾਂਦਾ ਤੇ ਖੁਸਰ ਫੁਸਰ ਹੁੰਦੀ ਹੈ। ਜਦੋਂ ਕਹਿੰਦੇ ਆਪਣੇ ਵਰਗਿਆਂ ਨੂੰ ਹਨਾ ਥੋੜ੍ਹੇ ਜਿਹੇ ਪੈਸੇ ਮਿਲ ਜਾਣ ਹਨਾ, ਆਪਾਂ ਚੌੜੇ ਹੋ ਜਾਂਦੇ ਆ ਵੀ ਸਾਰਿਆਂ ਦੇ ਢੰਡੋਰਾ ਪਿੱਟਦੇ ਫਿਰੀ ਜਾਂਦੇ ਆਂਗੇ। ਤੇ ਇਸੇ ਤਰੀਕੇ ਨਾਲ ਉਹਨੇ ਕੀਤਾ ਤੇ ਜਦੋਂ ਉਹਨੇ ਉਹ ਪੈਸਿਆਂ ਦੀ ਗੁਥਲੀ ਰੱਖੀ ਤਾਂ ਗੁਆਂਢਣ ਨੂੰ ਪਤਾ ਲੱਗ ਗਿਆ ਤੇ ਉਹ ਗੁਆਂਢਣ ਬਿਲਕੁਲ ਹੌਲੀ ਦੇਣੇ ਚੋਰੀਓਂ ਆ ਕੇ ਉਹ ਗੁਠਲੀ ਵੀ ਲੈ ਗਈ। ਉਹ ਚੌਥੇ ਦਿਨ ਫੇਰ ਆ ਗਿਆ। ਉਹ ਬੈਠਾ ਰੋਵੇ। ਮਾਇਆ ਕਹਿੰਦੀ ਵੀ ਮੈਂ ਤੈਨੂੰ ਇੰਨਾ ਕੁਝ ਦੇਤਾ ਵੀ ਤੂੰ ਫੇਰ ਆ ਕੇ ਰੋਣ ਲੱਗ ਰਿਹਾ ਹੈਗਾ, ਵੀ ਗੱਲ ਕੀ ਹੋਈ ਆ? ਉਹ ਕਹਿੰਦਾ ਵੀ ਉਹ ਵੀ ਚੋਰੀ ਹੋ ਗਈ। ਤੇ ਮਾਇਆ ਥੱਕ ਹਾਰ ਕੇ ਭਾਗਾਂ ਦੇ ਕੋਲ, ਕਰਮਾਂ ਦੇ ਕੋਲ ਚਲੀ ਗਈ। ਉਹ ਕਹਿੰਦੀ ਵੀ ਤੁਸੀਂ ਵਾਕਈ ਕਹਿ ਰਹੇ ਸੀ ਵੀ ਵੀ ਇਹਦੇ ਕਰਮਾਂ ਦੇ ਵਿੱਚ ਹਜੇ ਨਹੀਂ ਹੈਗਾ। ਉਹ ਕਹਿੰਦੇ ਵੀ ਨਹੀਂ, ਹੁਣ ਇਹਦਾ ਸਮਾਂ ਖਤਮ ਹੋ ਚੁੱਕਿਆ, ਜਿਹੜਾ ਕਿ ਇਹਦਾ ਮਾੜਾ ਸਮਾਂ ਤੇ ਜਿਹੜੀ ਇਹਦੀ ਗਰੀਬੀ ਤੇ ਉਹ ਖਤਮ ਹੋ ਚੁੱਕੀ ਹੈਗੀ। ਹੁਣ ਇਹਦੇ ਕਰਮ ਨੇ ਜਿਹੜੇ ਉਹ ਚੰਗੇ ਜਾਗ ਪਏ ਨੇ, ਹੁਣ ਇਹਨੂੰ ਸਾਰਾ ਕੁਝ ਮਿਲੂਗਾ, ਸਾਰਾ ਕੁਝ ਪ੍ਰਾਪਤ ਹੋਊਗਾ। ਤੇ ਜਦੋਂ ਉਹ ਲੱਕੜਹਾਰਾ ਜਿਹੜਾ ਮਤਲਬ ਕਿ ਉਹ ਲੱਕੜਾਂ ਲੈਣ ਆਉਂਦਾ ਸੀਗਾ ਹਨਾ ਜੰਗਲ ਦੇ ਵਿੱਚ, ਜਦੋਂ ਉਹ ਪਾਣੀ ਪੀਣ ਲੱਗਿਆ, ਉਹ ਕਹਿੰਦਾ ਵੀ ਅੱਜ ਕੁਛ ਨਹੀਂ ਮੈਨੂੰ ਮਿਲਿਆ, ਮੀਂਹ ਪੈ ਰਿਹਾ ਹੈਗਾ, ਚਲੋ ਵੀ ਆਪਾਂ ਇੱਕ ਦੋ ਮਛਲੀਆਂ ਫੜ ਲੈਂਦੇ ਹਾਂ ਹਨਾ, ਉਹ ਵੀ ਚਲੋ ਬਾਜ਼ਾਰ ਦੇ ਵਿੱਚ ਵੇਚ ਆਊਂਗਾ, ਘਰ ਦਾ ਗੁਜ਼ਾਰਾ ਹੋ ਜਾਊਗਾ। ਜਦੋਂ ਮਛਲੀਆਂ ਫੜਨ ਲੱਗਿਆ, ਉਹਨੇ ਕਾਫੀ ਮਛਲੀਆਂ ਲੈ ਲਈਆਂ, ਉਹਦੇ ਵਿੱਚੋਂ ਬਾਕੀ ਤਾਂ ਉਹ ਬਾਜ਼ਾਰ ਦੇ ਵਿੱਚ ਵੇਚ ਆਇਆ, ਦੋ ਤਿੰਨ ਮਛਲੀਆਂ ਉਹ ਘਰੇ ਲੈ ਗਿਆ। ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਅੱਜ ਇਹੀ ਬਣਾ ਲੈ, ਵੀ ਹੋਰ ਮੇਰੇ ਕੋਲੇ ਅੱਜ ਕੁਛ ਨਹੀਂ ਹੈਗਾ। ਜਦੋਂ ਉਹਦੇ ਘਰ ਵਾਲੀ ਉਹ ਮਛਲੀ ਨੂੰ ਕੱਟਣ ਲੱਗੀ, ਤਾਂ ਉਹਦੇ ਵਿੱਚੋਂ ਹੀਰਾ ਲੱਭਿਆ, ਜਿਹੜਾ ਕਿ ਉਹ ਹੀਰਾ ਉਹ ਤੋਂ ਗੁੰਮ ਹੋ ਗਿਆ ਸੀ। ਉਹ ਕਹਿੰਦਾ ਜੀ ਵੀ ਮਸਲੀਆਂ ਵਾਸਤੇ ਵੀ ਡੱਕੇ ਤਾਂ ਹੈ ਨਹੀਂ, ਲੱਕੜਾਂ ਨਹੀਂ ਹੈਗੀਆਂ, ਵੀ ਤੂੰ ਲੈ ਕੇ ਆ। ਉਹ ਜੰਗਲ ਦੇ ਵਿੱਚ ਦੁਬਾਰਾ ਜਾਂਦਾ, ਉਹਦੀ ਨਿਗਾਹ ਇੱਕ ਉੱਪਰ ਸੁੱਕੇ ਹੈ ਨਾ ਆਲਣੇ ਦੇ ਉੱਪਰ ਪੈਂਦੀ ਹੈ। ਜਦੋਂ ਦੇਖਦਾ ਵੀ ਹੈ ਨਾ ਲੱਕੜਾਂ ਤਾਂ ਹੋਰ ਸੁੱਕੀਆਂ ਹੈ ਨਹੀਂ, ਵੀ ਮੈਂ ਉਹ ਆਲਣਾ ਲਾਹ ਲੈਣਾ। ਜਦੋਂ ਉੱਪਰ ਚੜ੍ਹਦਾ, ਜਦੋਂ ਉਹ ਆਲਣਾ ਦੇਖਦਾ, ਉਹਦੇ ਵਿੱਚ ਜਿਹੜਾ ਉਹਦਾ ਹਾਰ ਸੀਗਾ ਉਹ ਪਿਆ ਸੀਗਾ। ਉਹ ਬੜਾ ਖੁਸ਼ ਹੁੰਦਾ, ਭੱਜਿਆ ਭੱਜਿਆ ਘਰੇ ਆਉਂਦਾ ਤੇ ਆਪਦੇ ਘਰ ਵਾਲੀ ਨੂੰ ਆ ਕੇ ਉੱਚੀ ਉੱਚੀ ਕਹਿਣ ਲੱਗ ਜਾਂਦਾ ਵੀ ਤੂੰ ਕਿੱਥੇ ਐ, ਗਵਾਚੀਆਂ ਚੀਜ਼ਾਂ ਲੱਭ ਗਈਆਂ, ਗਵਾਚੀਆਂ ਚੀਜ਼ਾਂ ਲੱਭ ਗਈਆਂ। ਤਾਂ ਜਿਹੜੀ ਗੁਆਂਢਣ ਹੁੰਦੀ ਹੈ ਉਹ ਸੁਣ ਲੈਂਦੀ ਹੈ ਵੀ ਇਹਨਾਂ ਨੂੰ ਤਾਂ ਪਤਾ ਲੱਗ ਗਿਆ ਵੀ ਜਿਹੜੀ ਮੈਂ ਇਹਨਾਂ ਦੇ ਘਰੋਂ ਪੈਸੇ ਚੱਕੇ ਨੇ ਵੀ ਉਹ ਇਹਨਾਂ ਨੂੰ ਪਤਾ ਲੱਗ ਗਿਆ। ਬੋਚਕਦੇ ਨੇ ਹਨਾ ਉਹ ਵੀ ਪੈਸੇ ਇਹਨਾਂ ਦੇ ਘਰੇ ਸਿੱਟ ਦਿੰਦੀ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਉਹ ਵੀ ਮਿਲ ਜਾਂਦੀ ਹੈ। ਬੜੇ ਖੁਸ਼ ਹੁੰਦੇ ਹੈਗੇ ਤੇ ਵਾਹਿਗੁਰੂ ਜੀ ਦਾ ਸ਼ੁਕਰ ਕਰਦੇ ਆ ਕਿ ਵਾਹਿਗੁਰੂ ਜੀ ਤੂੰ ਸਾਡੇ ਕਰਮਾਂ ਦੇ ਵਿੱਚ ਨਾ ਜੋ ਲਿਖਿਆ ਸੀਗਾ, ਕਿਉਂਕਿ ਸਮੇਂ ਤੋਂ ਪਹਿਲਾਂ ਤੇ ਕਰਮਾਂ ਤੋਂ ਹਨਾ ਕਹਿੰਦੇ ਜ਼ਿਆਦਾ ਕਿਸੇ ਨੂੰ ਕੁਝ ਨਹੀਂ ਮਿਲਦਾ, ਜਿੰਨੇ ਮਰਜ਼ੀ ਹੱਥ ਪੈਰ ਮਾਰ ਲਓ ਤੁਸੀਂ, ਜਦੋਂ ਸਮਾਂ ਆਉਣਾ ਹੈ ਉਦੋਂ ਤੁਹਾਨੂੰ ਵਾਹਿਗੁਰੂ ਜੀ ਨੇ ਸਾਰਾ ਕੁਝ ਦੇ ਦੇਣਾ, ਸੋਝੀ ਵੀ ਦੇਣੀ ਹੈ, ਮਾਇਆ ਵੀ ਦੇਣੀ ਹੈ, ਤੰਦਰੁਸਤੀ ਵੀ ਦੇਣੀ ਹੈ। ਜੋ ਵੀ ਚੱਲ ਰਿਹਾ ਚੱਕਰ ਇਹ ਆਪਣੇ ਕਰਮਾਂ ਦਾ। ਸਭ ਤੋਂ ਮੇਨ ਗੱਲ ਕਿ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗੋ, ਨਾਮ ਜਪੋ, ਸਵੇਰੇ ਵੇਲੇ ਉੱਠ ਕੇ ਹਨਾ ਪੰਜ ਬਾਣੀਆਂ ਦਾ ਨਿਤਨੇਮ, ਸ਼ਾਮ ਨੂੰ ਦੋ ਬਾਣੀਆਂ ਦਾ ਨਿਤਨੇਮ ਜ਼ਰੂਰ ਕਰੋ ਤੇ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਤੁਸੀਂ ਸ਼ੁਰੂ ਕਰੋ, ਕਿਉਂਕਿ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਤੁਸੀਂ ਮੂੰਹੋਂ ਮੰਗੀਆਂ ਮੁਰਾਦਾਂ ਪਾਓਗੇ। ਇਕਤਾਲੀ ਦਿਨ ਕਰਕੇ ਦੇਖਿਓ, ਤੁਹਾਡੇ ਘਰ ਦਾ ਸਾਰਾ ਹਾਉ ਭਾਉ ਹੀ ਬਦਲ ਜਾਏਗਾ। ਤੁਹਾਡੇ ਘਰ ਦੇ ਜੀ ਜਿਹੜੇ ਕਲੇਸ਼ ਕਰਦੇ ਨੇ, ਲੜਾਈ ਝਗੜਾ ਕਰਦੇ ਨੇ, ਸਾਰਾ ਕੁਝ ਬਦਲ ਜੂਗਾ। ਅਗਰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਮੂਲ ਮੰਤਰ ਦਾ ਪਾਠ ਕਰ ਲਓ, ਵਾਹਿਗੁਰੂ ਵਾਹਿਗੁਰੂ, ਰੋਟੀ ਪਾਣੀ ਬਣਾਉਂਦੇ, ਝਾੜੂ ਪੋਚਾ ਕਰਦੇ, ਇਸ ਤਰੀਕੇ ਨਾਲ ਤੁਸੀਂ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਦੇਖਿਓ ਵਾਹਿਗੁਰੂ ਜੀ ਦਾ ਕਿੰਨਾ ਬਰਕਤ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।